Punjab ਸਰਕਾਰ ਪੰਜਾਬੀਆਂ ਨੂੰ ਇੱਕ ਤੋਹਫ਼ਾ ਦੇਣ ਜਾ ਰਹੀ ਹੈ। ਜਿਹੜੇ ਪੰਜਾਬੀ ਅਮਰੀਕਾ, ਕੈਨੇਡਾ ਜਾਣ ਦੇ ਚਾਹਵਾਨ ਨੇ, ਉਹਨਾਂ ਦੇ ਲਈ ਇੱਕ ਖੁਸ਼ਖਬਰੀ ਹੈ। ਤੁਹਾਨੂੰ ਦੱਸ ਦਈਏ ਕਿ ਹੁਣ ਪੰਜਾਬ ਸਰਕਾਰ ਪੰਜਾਬੀਆਂ ਦੀ ਮਦਦ ਦੇ ਲਈ ਪੰਜਾਬ ਸਹਾਇਤਾ ਕੇਂਦਰ ਖੋਲ੍ਹਣ ਜਾ ਰਹੀ ਹੈ। ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਅੱਜ ਪੰਜਾਬੀਆਂ ਨੂੰ ਇੱਕ ਵੱਡੀ ਸੌਗਾਤ ਦਿੱਤੀ ਗਈ ਹੈ। ਦੱਸ ਦਈਏ ਕਿ ਹਰ ਸਾਲ ਪੰਜਾਬ ਤੋਂ ਵੱਡੀ ਗਿਣਤੀ ਦੇ ਵਿੱਚ ਲੋਕ ਕੈਨੇਡਾ, ਆਸਟ੍ਰੇਲੀਆ, ਅਮਰੀਕਾ ਜਾਂ ਹੋਰ ਯੂਰਪ ਦੇਸ਼ਾਂ ਵਿੱਚ ਜਾਂਦੇ ਨੇ, ਜਿਸ ਨੂੰ ਧਿਆਨ ਵਿੱਚ ਰੱਖਦੇ ਹੋਏ ਪੰਜਾਬ ਸਰਕਾਰ ਨੇ ਆਈਜੀਆਈ ਏਅਰਪੋਰਟ ਤੇ ਪੰਜਾਬੀਆਂ ਲਈ ਇੱਕ ਸਪੈਸ਼ਲ ਕਾਊਂਟਰ ਖੋਲ੍ਹਿਆ। ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਅੱਜ ਇਸ ਦਾ ਉਦਘਾਟਨ ਕੀਤਾ ਗਿਆ। ਪੰਜਾਬ ਸਰਕਾਰ ਵੱਲੋਂ ਪੰਜਾਬੀਆਂ ਲਈ ਇੱਕ ਹੈਲਪਲਾਈਨ ਨੰਬਰ ਵੀ ਜਾਰੀ ਕੀਤਾ ਗਿਆ, ਜਿਸ ਦੀ ਵਰਤੋਂ ਕਰਕੇ ਯਾਤਰੀ ਕਿਸੇ ਵੀ ਸਮੇਂ ਮਦਦ ਲੈ ਸਕਦੇ ਨੇ। ਤੁਹਾਨੂੰ ਦੱਸ ਦਈਏ ਕਿ ਸੀਐਮ ਭਗਵੰਤ ਮਾਨ ਦੀ ਸਰਕਾਰ ਨੇ ਦਿੱਲੀ ਏਅਰਪੋਰਟ ਦਾ ਸੰਚਾਲਨ ਕਰਨ ਵਾਲੀ ਜੀਐਮਆਰ ਕੰਪਨੀ ਨਾਲ ਇੱਕ ਕਰਾਰ ਕੀਤਾ ਸੀ। ਦੱਸਿਆ ਗਿਆ ਹੈ ਕਿ ਪਿਛਲੇ ਮਹੀਨੇ ਬਾਰਾਂ ਜੂਨ ਨੂੰ ਦੋ ਸਾਲਾਂ ਲਈ ਇੱਕ ਸਮਝੌਤੇ ਤੇ ਕੰਪਨੀ ਅਤੇ ਪੰਜਾਬ ਸਰਕਾਰ ਵਿਚਾਲੇ ਸਾਈਨ ਕੀਤੇ ਗਏ। ਦਿੱਲੀ ਹਵਾਈ ਅੱਡੇ ਤੇ ਇਹ ਸਪੈਸ਼ਲ ਕਾਊਂਟਰ ਚੌਵੀ ਘੰਟੇ ਅਤੇ ਹਫ਼ਤੇ ਦੇ ਸੱਤੇ ਦਿਨ ਆਪਣੀਆਂ ਸੇਵਾਵਾਂ ਪ੍ਰਦਾਨ ਕਰੇਗਾ। ਇਸ ਸੁਵਿਧਾ ਕੇਂਦਰ ਦਾ ਉਦੇਸ਼ ਐਨ ਆਰ I ਅਤੇ ਹੋਰ ਯਾਤਰੀਆਂ ਨੂੰ ਹਵਾਈ ਅੱਡੇ ਅਤੇ ਹਰ ਸੰਭਵ ਸਹਾਇਤਾ ਪ੍ਰਦਾਨ ਕਰਨਾ ਹੈ। ਇਨੋਵਾ ਕਾਰ ਅਤੇ ਰਿਹਾਇਸ਼ ਦਾ ਵੀ ਪ੍ਰਬੰਧ ਕੀਤਾ ਜਾਵੇਗਾ। ਪੰਜਾਬ ਸਰਕਾਰ ਦਾ ਕਹਿਣਾ ਹੈ ਕਿ ਇਸ ਕੇਂਦਰ ਕੋਲ ਦੋ ਇਨੋਵਾ ਕਾਰਾਂ ਹੋਣਗੀਆਂ, ਜੋ ਕਿ ਯਾਤਰੀਆਂ ਦੀ ਸਥਾਨਕ ਆਵਾਜਾਈ ਵਿੱਚ ਪੰਜਾਬੀ ਭਵਨ ਅਤੇ ਹੋਰ ਨੇੜਲੇ ਸਥਾਨਾਂ ਤੱਕ ਮਦਦ ਕਰਨ ਲਈ ਉਪਲਬਧ ਰਹਿਣਗੀਆਂ। ਦੱਸਿਆ ਗਿਆ ਕਿ ਕੋਈ ਵੀ ਯਾਤਰੀ ਜਾਂ ਉਸ ਦਾ ਰਿਸ਼ਤੇਦਾਰ ਦੀ ਫਲਾਈਟ, ਕਨੈਕਟਿੰਗ ਫਲਾਈਟਾਂ, ਟੈਕਸੀ ਸੇਵਾਵਾਂ, ਗੁੰਮ ਹੋਏ ਸਮਾਨ ਦੀ ਸਹੂਲਤਾਂ ਅਤੇ ਹਵਾਈ ਅੱਡੇ ਤੇ ਹੋਰ ਲੋੜੀਂਦੀ ਸਹਾਇਤਾ ਲਈ ਮਦਦ ਲੈ ਸਕਦੇ ਨੇ। ਭਗਵੰਤ ਮਾਨ ਨੇ ਕਿਹਾ ਹੈ ਕਿ ਉਮੀਦ ਹੈ ਕਿ ਸਾਡੇ ਇਸ ਉਪਰਾਲੇ ਦੇ ਨਾਲ ਪੰਜਾਬੀਆਂ ਅਤੇ ਐਨ ਆਰ ਆਈਜ਼ ਦੀ ਖੱਜਲ ਖੁਆਰੀ ਘਟੇਗੀ।
आज इंटरनेशनल एयरपोर्ट के टर्मिनल थ्री पे अराइवल पे हमने वादा किया था, एक वादा नहीं, हमारा एक विजन था कि क्योंकि बहुत पंजाबी जो हैं वो एन आर आई हैं, वो हर रोज वैंकूवर जाते हैं, टोरंटो जाते हैं, लंदन जाते हैं, मेलबर्न जाते हैं, सिडनी जाते हैं। कई बार ऐसी दिक्कतों का सामना करना पड़ जाता है, बुजुर्ग हैं, अकेले हैं, फ्लाइट मिस हो गई, पता नहीं कहाँ जाना है, पता नहीं कब जाना है, पता नहीं कौन सा होटल दिया है, या सामान नहीं आया, पता नहीं कहाँ लिखवाना है सामान, बहुत सी दिक्कतें थी।
मेरा खुद का भी ऐसा एक्सपीरियंस रहा है, जब मैं एज एन आर्टिस्ट आता जाता रहता था एयरपोर्ट पे, तो हमको भी लिखवाना पड़ता था, सामान नहीं आया जी, ब्रिटिश एयरवेज का सामान नहीं आया जी, के एल एम का सामान नहीं आया जी, लुफ्थांसा का। मैं किसी एयरलाइन को कोई आपत्ति नहीं जता रहा हूं, कई बार हो जाता है। ਉਹਦੇ ਵਾਸਤੇ ਅੱਜ ਅਸੀਂ ਟਰਮੀਨਲ ਥ੍ਰੀ ਤੇ ਪੰਜਾਬ ਹੈਲਪ ਸੈਂਟਰ, ਪੰਜਾਬ ਸਹਾਇਤਾ ਕੇਂਦਰ ਖੋਲਾ है। किसी भी बंदे को अगर डिपार्चर पे दिक्कत है तो आ जाए, टर्मिनल थ्री के अराइवल पे आ जाए, अंदर ही हेल्प सेंटर है। दो अफसरों की ड्यूटी लगाई है, कंप्यूटर लगे हुए हैं, दो इनोवा गाड़ियां हमने स्पेशली यहाँ पे रखी हुई हैं। क्या पता किसी का सामान ना आए, क्या पता किसी को रात बितानी पड़े, हाँ होटल नहीं मिल रहा, ये वो होटल भी छोड़ के आ सकते हैं। अदर अदरवाइज कोई ऐसी दिक्कत है तो पंजाब भवन में हम स्पेशल अरेंजमेंट करके उनका पंजाब भवन में रहने का इंतजाम कर सकते हैं। अगले दिन उनको उनकी जो फ्लाइट है आगे वाली, उसमें हम उसका प्रबंध करवा सकते हैं। तो पंजाब पहला स्टेट है जिसने इंटरनेशनल एयरपोर्ट के टर्मिनल थ्री के अराइवल पर ये इंतजाम किया है। श्रुति, एक नंबर बता दो, हम एक नंबर बताने जा रहे हैं आपको कि जिस पे फोन करके कोई भी दिक्कत हो आप आराम से हमारे पास आ जाइएगा, बाकी काम हमारा है।
ਹੈਲਪ ਸੈਂਟਰ ਦਾ ਨੰਬਰ ਹੈਗਾ zero one one six one two three two one eight two,
दोबारा बोलो,
zero one one six one two three two one eight two.
इसको पंजाबी में मैं बोल देता हूँ। जीरो वन वन तो दिल्ली का ही है, कोड है, छः सौ बारह बत्ती एक सौ बयासी, छः सौ बारह बत्ती एक सौ बयासी ਇਹ ਨੰਬਰ ਹੈ। ਤੁਸੀਂ ਫੋਨ ਕਰੋ, ਸਾਹਮਣੇ ਪੰਜਾਬ ਹੈਲਪ ਸੈਂਟਰ ਤੁਹਾਨੂੰ ਨਜ਼ਰ ਆਊਗਾ। ਪੰਜਾਬੀ 'ਚ ਲਿਖਿਆ ਹੋਇਆ ਹੈ, ਅੰਗਰੇਜ਼ੀ 'ਚ ਵੀ ਲਿਖਿਆ ਹੋਇਆ ਹੈ। ਤੁਸੀਂ ਆਓ, ਜੋ ਤੁਹਾਨੂੰ ਹੈਲਪ ਚਾਹੀਦੀ ਹੈ। ਕੋਈ ਤੁਹਾਨੂੰ ਹੋ ਸਕਦਾ ਹੈ ਤੁਹਾਨੂੰ ਇਹ ਹੀ ਨਾ ਪਤਾ ਹੋਵੇ, ਕਈ ਵਾਰੀ ਬਜ਼ੁਰਗ ਜਾਂਦੇ ਨੇ, ਇਹ ਨਹੀਂ ਪਤਾ ਹੁੰਦਾ ਜੀ ਏਅਰਲਾਈਨ ਕਿਹੜੇ ਕਾਊਂਟਰ ਤੇ, ਚੌਂਤੀ ਨੰਬਰ ਤੇ ਹੈ, ਪੈਂਤੀ ਨੰਬਰ ਤੇ ਹੈ, ਉਹ ਸਾਰਾ ਕੁਝ ਅਸੀਂ ਦੱਸ ਕੇ ਆਵਾਂਗੇ।